ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਅੱਠਵਾਂ ਬਲ ਅਤੇ ਗਤੀ ਦੇ ਨਿਯਮ। ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤਿੰਨੋਂ ਸਵਾਲ ਬੱਚਿਓ ਇੱਕੋ ਹੀ ਕਿਸਮ ਦੇ ਨੇ, ਇੱਕੋ ਹੀ ਕਿਸਮ ਦੀ ਇਹਨਾਂ ਦੀ ਵਿਆਖਿਆ ਹੈ, ਇੱਕੋ ਹੀ ਸਿਧਾਂਤ ਤੇ ਤਿੰਨੋਂ ਕੰਮ ਕਰਦੇ ਨੇ, ਪਰ ਵੱਖ-ਵੱਖ ਕਿਸਮ ਦੇ ਨੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਬਿਨਾਂ ਦੇਖੇ ਇਹਨਾਂ ਉੱਤਰਾਂ ਨੂੰ ਆਪਣੇ ਸ਼ਬਦਾਂ ਵਿੱਚ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ ਨਾਈਨਥ ਮੈਥ ਨੋਟਸ, ਨਵੀਂ ਨੌਵੀਂ ਗਣਿਤ, ਤੇ ਅੰਗਰੇਜ਼ੀ ਮੀਡੀਅਮ ਵਿੱਚ ਹੈਗੀ P S E B ninth math, ਜੋ ਕਿ ਸੇਮ C B S E ਵਾਲੀ ਕਿਤਾਬ ਹੈਗੀ ਹੈ ਤੇ C B S E board ਵਾਲੇ ਬੱਚੇ ਵੀ ਇਹਨੂੰ ਵਰਤ ਸਕਦੇ ਨੇ। ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈ ਮੈਥ ਕਨਸੈਪਟਸ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ ਤੇ ਵੀਡੀਓ ਵੀ ਜ਼ਰੂਰ ਦੇਖੋ। ਉਹ ਦੇਖੀਏ ਬੱਚੇ, ਹੁਣ ਇਹ ਵਾਲੇ ਸਵਾਲ ਵਿਵਹਾਰਿਕ ਰੂਪ ਵਿੱਚ, ਪ੍ਰੈਕਟੀਕਲੀ ਰੂਪ ਵਿੱਚ ਜੋ ਸਾਡੇ ਆਲੇ ਦੁਆਲੇ ਜੋ ਵਾਪਰਦਾ ਹੈ ਉਹਦਾ ਜਵਾਬ। ਸੋ ਤੇਜ਼ੀ ਨਾਲ ਆਉਂਦੀ ਕ੍ਰਿਕਟ ਦੀ ਗੇਂਦ ਨੂੰ ਫੜਨ ਲਈ ਖਿਡਾਰੀ ਹੱਥਾਂ ਨੂੰ ਗੇਂਦ ਨਾਲ ਪਿੱਛੇ ਕਿਉਂ ਖਿੱਚਦਾ ਹੈ? ਇਹ ਕੁਦਰਤੀ ਚੀਜ਼ ਹੈ, ਇੱਦਾਂ ਕਰਦਾ। ਅਸੀਂ ਦੇਖਦੇ ਹਾਂ ਵੀ ਉਹਨੇ ਹੱਥ ਉੱਪਰ ਨੂੰ ਕੀਤੇ ਹੁੰਦੇ ਨੇ ਤੇ ਫਿਰ ਬੱਖੀ ਦੇ ਵੱਲ ਇੱਦਾਂ ਹੱਥ ਖਿੱਚਦਾ ਜਿਹੜੇ ਗੇਂਦ ਉਹਦੇ ਹੱਥ 'ਚ ਲੱਗਦੀ ਹੈ। ਇੱਦਾਂ ਕਿਉਂ ਕਰਦਾ ਹੈ? ਸੋ ਇਹਦਾ ਅਸੀਂ ਵਿਗਿਆਨਿਕ ਕਾਰਨ ਦੇਣਾ। ਖਿਡਾਰੀ ਅਜਿਹਾ ਆਪਣੇ ਹੱਥਾਂ ਤੇ ਗੇਂਦ ਦੇ ਸੱਟ ਰੂਪੀ ਅਸਰ ਨੂੰ ਘਟਾਉਣ ਲਈ ਕਰਦਾ ਹੈ। ਬੋਲੀ ਸਿੱਧਾ ਜਿਹੜਾ ਦੋ ਟੂਕ ਜਵਾਬ ਦੇਣਾ ਵੀ ਕਿਉਂ ਕਰਦਾ ਹੈ, ਵੀ ਉਹਦੇ ਹੱਥਾਂ ਨੂੰ ਸੱਟ ਘੱਟ ਲੱਗੇ ਤਾਂ ਇੱਦਾਂ ਕਰਦਾ, ਇਹ ਕਾਰਨ ਹੈ। ਪਰ ਹੁਣ ਇਹਦਾ ਵਿਗਿਆਨਿਕ ਵਿਆਖਿਆ ਕਿੱਦਾਂ ਹੈਗੀ ਹੈ? ਉਹ ਇੱਦਾਂ ਹੈ, ਅਸੀਂ ਜਾਣਦੇ ਹਾਂ ਕਿ ਸੰਵੇਗ ਵਿੱਚ ਪਰਿਵਰਤਨ, ਸੰਵੇਗ ਉਹਦਾ ਹੈਗਾ ਕਿਉਂਕਿ ਉਹ ਗੇਂਦ ਜਿਹੜੀ ਹੈ ਉਹਦਾ ਪੁੰਜ ਵੀ ਹੈਗਾ ਤੇ ਉਹ ਕਿਸੇ ਚਾਲ ਦੇ ਨਾਲ ਆ ਰਹੀ ਹੈ, ਤੇ ਜਦੋਂ ਹੱਥ ਵਿੱਚ ਆਉਂਦੀ ਹੈ ਤੇ ਫਿਰ ਉਹਦੀ ਚਾਲ ਰੁਕ ਜਾਂਦੀ ਹੈ, ਉਹਦਾ ਸੰਵੇਗ ਸਿਫਰ ਹੋ ਜਾਂਦਾ ਹੈ, ਸੰਵੇਗ ਖਤਮ ਹੋ ਜਾਂਦਾ ਹੈ ਤੇ ਉਹਦਾ ਸੰਵੇਗ ਪਰਿਵਰਤਿਤ ਹੋ ਗਿਆ, ਭਾਵ ਚਲਦੀ ਗੇਂਦ ਰੁਕ ਗਈ। ਸੋ ਸੰਵੇਗ ਵਿੱਚ ਪਰਿਵਰਤਨ ਬਲ ਅਤੇ ਸਮੇਂ ਦੇ ਗੁਣਨਫਲ ਦੇ ਬਰਾਬਰ ਹੁੰਦਾ ਹੈ। ਭਾਵ ਸੰਵੇਗ ਕਿੰਨੀ ਦੇਰ ਦੇ ਵਿੱਚ ਸਿਫਰ ਹੋਇਆ ਜਾਂ ਕਿੰਨੀ ਦੇਰ ਵਿੱਚ ਬਦਲਿਆ, ਠੀਕ ਹੈ ਨਾ, ਉਹ ਸਮਾਂ ਦੇ ਨਾਲ ਜਿਹੜਾ ਹੈ ਉਹ ਬਲ ਨੂੰ ਗੁਣਾ ਕਰੀਦਾ। ਸੋ ਭਾਵ ਐਫ ਟੀ, ਯਾਦ ਹੈ ਮੈਂ ਤੁਹਾਨੂੰ ਪਿਛਲੇ ਵੀਡੀਓ ਵਿੱਚ ਕਿਹਾ ਸੀਗਾ, ਇਹ ਸੂਤਰ ਦਾ ਇੱਕ ਰੂਪ ਹੈਗਾ, ਇਹਨੂੰ ਚੇਤਾ ਰੱਖਣਾ ਹੈ, ਗਤੀ ਦਾ ਦੂਜਾ ਨਿਯਮ ਜਿਹੜਾ ਹੈਗਾ, ਠੀਕ ਹੈ ਨਾ। ਸੋ ਐਫ ਟੀ ਭਾਵ ਬਲ ਗੁਣਾ ਸਮਾਂ ਬਰਾਬਰ ਐਮ ਤੇ ਵੀ ਘਟਾਓ ਯੂ, ਭਾਵ ਇਹ ਹੈਗਾ ਤੁਹਾਡਾ।
ਸੰਵੇਗ ਦਾ ਪਰਿਵਰਤਨ, ਠੀਕ ਹੈ। ਹੁਣ ਹੱਥ ਪਿੱਛੇ ਖਿੱਚਣ ਨਾਲ ਗੇਂਦ ਦੇ ਵੇਗ ਅਤੇ ਸੰਵੇਗ ਨੂੰ ਸਿਫਰ ਹੋਣ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ। ਭਾਵ ਚਲਦੀ ਗੇਂਦ ਨੂੰ ਅਸੀਂ ਚੱਲਦਾ ਰੱਖਿਆ, ਹੱਥ ਨਾਲ ਪਿੱਛੇ ਲੈ ਆਂਦਾ, ਭਾਵ ਗੇਂਦ ਇੱਕੋ ਦਮ ਨਹੀਂ ਰੁਕੀ, ਉਹਨੂੰ ਰੁਕਣ ਨੂੰ ਅਸੀਂ ਸਮਾਂ ਦਿੱਤਾ। ਕਿੰਨਾ ਸਮਾਂ ਦਿੱਤਾ? ਹੱਥ ਉੱਤੋਂ ਦੀ ਬੱਖੀ ਤੱਕ ਲਿਆਂਦੇ ਲਿਆਂਦੇ ਡੇਢ ਦੋ ਸਕਿੰਟ ਹੋਰ ਲੱਗ ਗਏ, ਇੱਕ ਅੱਧਾ ਸਕਿੰਟ ਹੋਰ ਲੱਗ ਗਿਆ, ਸੋ ਸਮਾਂ ਜ਼ਿਆਦਾ ਲੱਗਾ। ਹੁਣ ਬੱਚੋ ਜੇ ਇਹ ਚੀਜ਼ ਤੇ ਬੱਚੋ ਇਹ ਫਿਕਸ ਹੈਗੀ ਹੈ, ਹਨਾ, ਕਿਉਂਕਿ ਉਹਦਾ ਉਹਦਾ ਪੁੰਜ ਵੀ ਇਹ ਅਚਲ ਹੈਗਾ, ਕਨਸਟੈਂਟ ਹੈਗਾ, ਉਹਦਾ ਜਿਹੜਾ ਵੇਗ ਸੀਗਾ ਇਹ ਵਾਲਾ ਜਿੱਥੋਂ ਆ ਰਹੀ ਹੈ ਉਹ ਵੀ ਫਿਕਸ ਹੈਗਾ, ਤੇ ਆ ਕੇ ਜਿਹੜਾ ਉਹਨੇ ਰੁਕਣਾ ਹੈ ਉਹ ਵੀ ਫਿਕਸ ਹੋ ਗਿਆ। ਸੋ ਇਹ ਚੀਜ਼ ਜਿਹੜੀ ਹੈ, ਇਹ ਸੱਜਾ ਪਾਸਾ ਜਿਹੜਾ ਫਿਕਸ ਹੈਗਾ। ਹੁਣ ਬੱਚੋ ਜੇ ਤੁਸੀਂ ਟੀ ਨੂੰ ਵਧਾਓਗੇ ਤੇ ਐਫ ਘਟ ਜਾਏਗਾ, ਤੇ ਜੇ ਟੀ ਨੂੰ ਘਟਾਓਗੇ ਤੇ ਐਫ ਵੱਧ ਜਾਏਗਾ। ਸੋ ਟੀ ਸਮਾਂ ਜਿਹੜੇ ਵਧਾਉਣ ਦੇ ਨਾਲ ਬਲ ਘਟ ਜਾਂਦਾ ਹੈ। ਦੇਖੋ ਸੂਤਰ ਤੋਂ ਸਪਸ਼ਟ ਹੈ ਕਿ ਸਮਾਂ ਵਧਾਉਣ ਨਾਲ ਬਲ ਦੀ ਮਾਤਰਾ ਘਟ ਜਾਂਦੀ ਹੈ, ਭਾਵ ਖਿਡਾਰੀ ਨੂੰ ਸੱਟ ਘੱਟ ਲੱਗਦੀ ਹੈ, ਇਹ ਕਾਰਨ ਹੈ, ਠੀਕ ਹੈ। ਆਓ ਹੁਣ ਅਗਲਾ ਦੇਖੀਏ। ਇਹ ਦੇਖੋ ਬੱਚਿਓ, ਇਹ ਉਹਨੇ ਹੱਥ ਇੱਥੇ ਨਹੀਂ ਰੱਖੇ, ਜੇ ਇੱਥੇ ਰੱਖਦਾ ਤੇ ਹੱਥ ਤੇ ਸੱਟ ਜ਼ੋਰ ਦੀ ਵੱਜਣੀ ਸੀਗੀ। ਉਹਨੇ ਹੱਥਾਂ ਨੂੰ ਥੱਲੇ ਦਾ ਲੈ ਆਂਦਾ, ਥੱਲੇ ਲੈ ਆਂਦਾ। ਇਹ ਜਿਹੜਾ ਇੱਥੋਂ ਦੀ ਇੱਥੇ ਸਮਾਂ ਲੱਗਾ, ਭਾਵ ਗੇਂਦ ਇੱਕੋ ਦਮ ਸਿਫਰ ਨਹੀਂ ਹੋਈ ਇੱਥੇ ਆ ਕੇ, ਉਹਦੀ ਚਾਲ ਉਹਦੀ ਚਾਲ ਇੱਥੇ ਆ ਕੇ ਸਿਫਰ ਹੋਈ। ਸੋ ਇੱਥੋਂ ਦੀ ਲੈ ਕੇ ਹੌਲੀ ਹੁੰਦੀ ਹੁੰਦੀ ਇਹ ਜਿਹੜਾ ਸਮਾਂ ਵਾਧੂ ਲੱਗਿਆ, ਉਹਨੇ ਹੱਥ ਤੇ ਲੱਗੇ ਬਲ ਨੂੰ ਘਟਾ ਦਿੱਤਾ। ਸੋ ਗੇਂਦ ਦੇ ਅਸਰ ਨੂੰ ਘਟਾਉਣ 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 ਲਈ ਇੱਥੇ ਆਉਣਾ ਸੀ, ਖਿਡਾ ਖਿਡਾਰੀ ਹੱਥ ਗੇਂਦ ਨਾਲ ਪਿੱਛੇ ਖਿੱਚਦਾ ਹੈ, ਠੀਕ ਹੈ। ਹੁਣ ਇਹੀ ਬੱਚੋ ਇੱਕ ਦੂਜੀ ਮਿਸਾਲ ਲੈ ਲੈਂਦੇ ਹਾਂ। ਉੱਚੀ ਛਾਲ ਦੇ ਖਿਡਾਰੀਆਂ ਲਈ ਕੁਸ਼ਨ ਵਾਲੇ ਗੱਦੇ ਜਾਂ ਰੇਤ ਦੇ ਗੱਦੇਦਾਰ ਤਲ ਤੇ ਡਿੱਗਣ ਦਾ ਪ੍ਰਬੰਧ ਕਿਉਂ ਕੀਤਾ ਜਾਂਦਾ ਹੈ? ਬੱਚੋ ਇੱਥੇ ਤੱਦਾ ਆਉਣਾ ਸੀ, ਦੱਦਾ ਨਹੀਂ, ਟਾਈਪਿੰਗ 'ਚ ਮਿਸਟੇਕ ਆ ਗਈ, ਠੀਕ ਹੈ। ਸੋ ਹੁਣ ਜਿਹੜੇ ਉਹ ਦੇਖਦੇ ਬੱਚੋ, ਉਹ ਬਾਂਸ ਦੇ ਨਾਲ ਉੱਤੇ ਜਾਂਦੇ ਨੇ ਖਿਡਾਰੀ, ਉੱਤੋਂ ਹੀ ਧੜਮ ਕਰਕੇ ਥੱਲੇ ਡਿੱਗਦੇ ਨੇ, ਤੇ ਥੱਲੇ ਗੱਦੇ ਰੱਖੇ ਹੁੰਦੇ ਨੇ ਜਾਂ ਰੇਤੇ ਦਾ ਟੋਆ ਪੱਟਿਆ ਹੁੰਦਾ ਬੜਾ ਸਾਰਾ ਵੱਡਾ ਚੌੜਾ ਸਿਆ, ਤੇ ਉਹ 'ਚ ਬਹੁਤ ਸਾਰੀ ਰੇਤਾ ਹੁੰਦੀ ਹੈ। ਇਹ ਕਿਉਂ ਕੀਤਾ ਜਾਂਦਾ ਹੈ? ਅਜਿਹਾ ਖਿਡਾਰੀਆਂ ਨੂੰ ਡਿੱਗਣ ਕਰਕੇ ਸੱਟ ਲੱਗਣ ਤੋਂ ਬਚਾਉਣ ਲਈ ਕੀਤਾ ਜਾਂਦਾ ਹੈ। ਕਾਰਨ ਤੇ ਇਹ ਹੈਗਾ। ਇਹਦੀ ਜਿਹੜੀ ਵਿਆਖਿਆ ਹੈਗੀ ਹੈ, ਜਿਵੇਂ ਪਹਿਲੇ ਸਵਾਲ 'ਚ ਵਿਆਖਿਆ ਕੀਤੀ ਉੱਦਾਂ ਹੀ ਇਹ 'ਚ ਕਰਾਂਗੇ। ਅਸੀਂ ਜਾਣਦੇ ਹਾਂ ਕਿ ਸੰਵੇਗ ਵਿੱਚ ਪਰਿਵਰਤਨ ਬਲ ਅਤੇ ਸਮੇਂ ਦੇ ਗੁਣਨਫਲ ਦੇ ਬਰਾਬਰ ਹੁੰਦਾ ਹੈ। ਇਹ ਦੇਖੋ ਭਾਵ ਇਹ ਸੂਤਰ ਆਤਾ। ਕੁਸ਼ਨ ਜਾਂ ਰੇਤ ਦੇ ਗੱਦੇ ਕਰਕੇ ਡਿੱਗਦੇ ਖਿਡਾਰੀ ਦੇ ਵੇਗ ਅਤੇ ਸੰਵੇਗ, ਕਿਉਂਕਿ ਜੇ ਵੇਗ ਸਿਫਰ ਹੋਏਗਾ ਤੇ ਸੰਵੇਗ ਵੀ ਸਿਫਰ ਹੋ ਜਾਏਗਾ, ਨੂੰ ਸਿਫਰ ਹੋਣ ਵਿੱਚ ਵੱਧ ਸਮਾਂ ਲੱਗਦਾ ਹੈ। ਕਿਉਂਕਿ ਜੇ ਉਹ ਠੋਸ ਜ਼ਮੀਨ ਹੋਏਗੀ, ਪੈਰ ਇੱਕੋ ਦਮ ਵੱਜਣਗੇ, ਬਹੁਤ ਸੱਟ ਲੱਗੇਗੀ। ਪਰ ਫਿਰ ਜਦ ਇਹ ਗੱਦਾ ਹੋਏਗਾ ਤਾਂ ਗੱਦਾ ਥੱਲੇ ਦੱਬਦਾ ਹੈ, ਭਾਵ ਉਹਦੀ ਸਪੀਡ ਘਟਦੀ ਹੈ, ਉਹਦੀ ਚਾਲ ਉੱਤੋਂ ਦੀ ਡਿੱਗਦੇ ਦੀ ਘਟਦੀ ਹੈ, ਫਿਰ ਥੱਲੇ ਜਾ ਕੇ ਹੌਲੀ ਹੁੰਦੀ ਹੈ, ਜਾਂ ਉਹ ਉਹਦੇ ਪੈਰ ਰੇਤਾ ਵਿੱਚ ਖੁੱਭਦੇ ਨੇ।
ਭਾਵ ਇੱਕੋ ਦਮ ਨਹੀਂ ਸਿਫਰ ਹੁੰਦਾ, ਉਹਨੂੰ ਸਿਫਰ ਹੋਣ ਨੂੰ ਥੋੜ੍ਹਾ ਸਮਾਂ ਲੱਗਦਾ ਹੈ। ਜਾਂ ਪੈਰ ਰੇਤਾ ਵਿੱਚ ਖੁੱਭ ਗਏ ਜਾਂ ਗੱਦੇ ਦੇ ਵਿੱਚ ਉਹ ਉਹਦਾ ਸਰੀਰ ਖੁੱਭ ਗਿਆ, ਠੀਕ ਹੈ, ਤੇ ਫਿਰ ਉਹ ਉੱਪਰ ਆਇਆ। ਤੇ ਉਹ ਸੂਤਰ ਤੋਂ ਸਪਸ਼ਟ ਹੈ ਕਿ ਸਮਾਂ ਵਧਾਉਣ ਨਾਲ ਬਲ ਦੀ ਮਾਤਰਾ ਘਟ ਜਾਂਦੀ ਹੈ। ਸੋ ਜੇ ਬੱਚਿਓ ਸਮਾਂ ਵਧਾਵਾਂਗੇ ਤੇ ਬਲ ਘਟੇਗਾ, ਭਾਵ ਸੱਟ ਘੱਟ ਲੱਗੇਗੀ। ਭਾਵ ਖਿਡਾਰੀ ਧੜੰਮ ਕਰਕੇ ਨਹੀਂ ਡਿੱਗਦਾ ਅਤੇ ਉਸਨੂੰ ਸੱਟ ਨਹੀਂ ਲੱਗਦੀ। ਠੀਕ ਹੈ ਜੀ। ਇੱਥੇ ਮੇਰੇ ਖਿਆਲ ਬੱਚਿਓ ਮੈਂ ਇੱਥੇ ਗਲਤੀ ਕਰ ਦਿੱਤੀ, ਇੱਥੇ ਟਿੱਪੀ ਆਉਣੀ ਹੈ ਕਿ ਮੰਮਾ ਹੈ ਨਾ, ਮੰਮੇ ਨਾਲ ਤਾਂ ਇੱਦਾਂ ਨਹੀਂ ਆਉਂਦਾ। ਚਲੋ ਥੋੜ੍ਹੀ ਬਹੁਤ ਕਿੱਦਾਂ ਗਲਤੀਆਂ ਹੋ ਜਾਂਦੀਆਂ। ਚਲੋ ਅਗਲਾ ਸਵਾਲ ਦੇਖੀਏ। ਓਕੇ, ਤੇਤੀਵਾਂ ਸਵਾਲ, ਕਰਾਟੇ ਦਾ ਖਿਡਾਰੀ। ਹੁਣ ਬੱਚੋ ਉਲਟ ਹੈਗਾ, ਹਾਲੇ ਤੱਕ ਅਸੀਂ ਸਮਾਂ ਵਧਾਇਆ ਤੇ ਉਹਨਾਂ ਜ਼ੋਰ ਘਟਿਆ। ਹੁਣ ਅਸੀਂ ਦੇਖਣਾ ਕਿ ਸਮਾਂ ਘਟਾਉਣ ਦੇ ਨਾਲ ਜ਼ੋਰ ਵੱਧ ਜਾਂਦਾ ਹੈ। ਜੇ ਸਮਾਂ ਵਧਾਉਣ ਦੇ ਨਾਲ ਬਲ ਘਟਿਆ ਤੇ ਸਮਾਂ ਘਟਾਉਣ ਦੇ ਨਾਲ ਬਲ ਵਧੇਗਾ। ਕਰਾਟੇ ਦਾ ਖਿਡਾਰੀ ਇੱਕ ਹੀ ਝਟਕੇ ਵਿੱਚ ਬਰਫ਼ ਦੀ ਸਿੱਲੀ ਨੂੰ ਕਿਵੇਂ ਤੋੜ ਲੈਂਦਾ ਹੈ? ਸੋ ਕਰਾਟੇ ਦਾ ਖਿਡਾਰੀ ਇਹ ਕਰਤੱਵ ਗਤੀ ਦੇ ਦੂਜੇ ਨਿਯਮ ਦੀ ਵਰਤੋਂ ਕਰਕੇ ਕਰਦਾ ਹੈ। ਗਤੀ ਦੇ ਦੂਜੇ ਨਿਯਮ ਮੁਤਾਬਕ ਸੰਵੇਗ ਵਿੱਚ ਪਰਿਵਰਤਨ ਬਲ ਅਤੇ ਸਮੇਂ ਦੇ ਗੁਣਨਫਲ ਦੇ ਬਰਾਬਰ ਹੁੰਦਾ ਹੈ। ਭਾਵ ਐਫ ਟੀ ਬਰਾਬਰ ਐਮ ਹੈ ਜਿਹੜਾ ਲਿਖ ਦੇਣਾ ਇੱਦਾਂ। ਹੁਣ ਸੂਤਰ ਤੋਂ ਸਪਸ਼ਟ ਹੈ ਕਿ ਸਮਾਂ ਘਟਾਉਣ ਨਾਲ ਬਲ ਦੀ ਮਾਤਰਾ ਵੱਧ ਜਾਂਦੀ ਹੈ। ਹੁਣ ਬੱਚੇ ਜੇ ਸਮਾਂ ਘਟਾਵਾਂਗੇ, ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਫਿਕਸ ਹੈਗੀ ਹੈ, ਇਹ ਅਚਲ ਹੈਗੀ ਹੈ, ਠੀਕ ਹੈ ਨਾ, ਇਹ ਸਥਿਰ ਹੈਗੀ ਹੈ, ਤੇ ਜਿਹੜੇ ਇਹਨੂੰ ਘਟਾਵਾਂਗੇ ਤੇ ਇਹ ਵੱਧ ਜਾਏਗਾ। ਸੋ ਸਮਾਂ ਘਟਾਉਣ ਨਾਲ ਬਲ ਦੀ ਮਾਤਰਾ ਵੱਧ ਜਾਂਦੀ ਹੈ। ਝਟਕੇ ਨਾਲ ਸੱਟ ਮਾਰਨ ਤੇ ਹੱਥ ਇੱਕਦਮ ਰੁਕ ਜਾਂਦਾ ਹੈ, ਸਮਾਂ ਘੱਟ ਲੱਗਿਆ, ਅਤੇ ਬਰਫ਼ ਦੀ ਸਿੱਲੀ ਤੇ ਲੱਗੇ ਇਸ ਤਰ੍ਹਾਂ ਵਧੇ ਹੋਏ ਬਲ ਨਾਲ ਬਲ ਕਰਕੇ ਉਹ ਟੁੱਟ ਜਾਂਦੀ ਹੈ। ਉਹ ਬੜੀ ਹੌਲੀ ਜਿਹੀ ਨਹੀਂ ਮਾਰਦਾ, ਉਹ ਧੜਮ ਕਰਕੇ ਮਾਰਦਾ, ਬਿਲਕੁਲ ਝਟਕਾ ਮਾਰਦਾ, ਬੜਾ ਜ਼ਬਰਦਸਤ ਝਟਕਾ ਮਾਰਦਾ, ਮਤਲਬ ਕਿ ਸਕਿੰਟ ਦੇ ਵੀ ਬਹੁਤ ਛੋਟੇ ਹਿੱਸੇ ਦੇ ਵਿੱਚ ਉਹ ਸੱਟ ਵੱਜਦੀ ਹੈ ਤੇ ਉਹਦੇ ਨਾਲ ਜ਼ੋਰ ਜਿਹੜਾ ਹੈ ਉਹ ਕਈ ਗੁਣਾ ਜ਼ਿਆਦਾ ਵੱਧ ਜਾਂਦਾ ਹੈ, ਤੇ ਉਹ ਲੱਗੇ ਜ਼ੋਰ ਦੇ ਕਰਕੇ ਬਰਫ਼ ਦੀ ਸਿੱਲੀ ਜਿਹੜੀ ਹੈ ਉਹ ਟੁੱਟ ਜਾਂਦੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤਿੰਨ ਮਿਸਾਲਾਂ ਜਿਹਦੇ ਰਾਹੀਂ ਅਸੀਂ ਗਤੀ ਦਾ ਦੂਜਾ ਨਿਯਮ ਜਿਹੜਾ ਹੈ ਉਹਦੀ ਵਰਤੋਂ ਹੁੰਦੀ ਦੇਖੀ ਹੈ ਤੇ ਉਹਦੇ ਰਾਹੀਂ ਉਹਦਾ ਉਹਨੂੰ ਸਮਝਿਆ ਕਿ ਇਹ ਚੀਜ਼ਾਂ ਕਿੱਦਾਂ ਵਰਤੀਆਂ ਜਾਂਦੀਆਂ ਨੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।